ਹੁੰਮਸ ਹੋ ਜਾਂਦੀ ਹੈ, ਪਰ ਸਾਨੂੰ ਤੇ ਕਦੇ-ਕਦੇ ਹੀ ਇਦਾਂ ਵੇਖਣ ਨੂੰ ਮਿਲਦਾ ਹੈ, ਦੋ ਮਹੀਨੇ ਹੁੰਦੇ ਹੈ। ਇੰਡੀਆ ਦੇ ਵਿੱਚ ਹੀ ਕਈ ਥਾਵਾਂ ਇਦਾਂ ਦੀਆਂ ਜਿੱਥੇ ਜ਼ਿਆਦਾ ਗਰਮੀ ਹੀ ਰਹਿੰਦੀ ਹੈ। ਕਲਕੱਤੇ ਵੱਲ ਚਲੇ ਜਾਓ, ਉੱਥੇ ਮਸਾਂ ਹੀ ਦੋ ਮਹੀਨੇ ਮਾੜੀ ਮੋਟੀ ਠੰਡ ਪੈਂਦੀ ਹੈ, ਨਹੀਂ ਤੇ ਗਰਮੀ ਹੁੰਦੀ ਹੈ। ਜਨਵਰੀ ਫਰਵਰੀ ਦੇ ਵਿੱਚ ਵੀ ਉੱਥੇ ਕਈਆਂ ਨੂੰ ਕੋਟੀ ਵਗੈਰਾ ਜੈਕਟ ਪਾਉਣ ਦੀ ਲੋੜ ਨਹੀਂ ਪੈਂਦੀ ਕਲਕੱਤੇ 'ਚ। ਤੇ ਅੱਜ ਕੱਲ੍ਹ ਦੇ ਦਿਨਾਂ ਵਿੱਚ ਤੇ ਆਪਣਾ ਮਰਨ ਹੋ ਜਾਏ, ਇੰਨੀ ਗਰਮੀ ਹੁੰਦੀ। ਇੱਕ ਦਫਾ ਅਸੀਂ ਦੀਵਾਨ ਲਾਉਣ ਗਏ ਸੀ ਅਪ੍ਰੈਲ 'ਚ ਪਹਿਲੀ ਵਾਰੀ ਦੋ ਹਜ਼ਾਰ ਚਾਰ ਵਿੱਚ। ਅੱਜ ਤੋਂ ਇੱਕੀ ਸਾਲ ਪਹਿਲਾਂ ਮੈਂ ਕਲਕੱਤੇ ਜਦੋਂ ਪਹਿਲੀ ਵਾਰ ਗਿਆ ਤੇ ਉਦੋਂ ਗਰਮੀ 'ਚ ਚਲੇ ਗਏ, ਸਾਨੂੰ ਬਹੁਤਾ ਪਤਾ ਨਹੀਂ ਸੀ। ਅਪ੍ਰੈਲ ਦੇ ਮਹੀਨੇ 'ਚ ਗਏ, ਇੰਨੀ ਗਰਮੀ ਸੀ, ਦਸ ਦਿਨ ਉੱਥੇ ਰਹੇ ਅਸੀਂ। ਚਲੋ ਸੰਗਤ ਦਾ ਪਿਆਰ ਬੜਾ ਸੀ, ਇਸ ਕਰਕੇ ਪਤਾ ਹੀ ਨਹੀਂ ਲੱਗਾ, ਲੰਘ ਗਿਆ ਟਾਈਮ। ਪਰ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ। ਤੇ ਆਪਾਂ ਤੇ ਕਰਮਾਂ ਵਾਲੇ ਆ, ਜਿਹੜੀ ਧਰਤੀ ਤੇ ਅਸੀਂ ਆ, ਇਹ ਦੁਨੀਆ ਦੇ ਵਿੱਚ ਇਦਾਂ ਦਾ ਕੋਈ ਦੇਸ਼ ਨਹੀਂ ਹੈ ਜਿੱਥੇ ਛੇ ਰੁੱਤਾਂ ਆਉਂਦੀਆਂ ਹੋਣ। ਇਹ ਸਾਡਾ ਪੰਜਾਬ ਹਰਿਆਣਾ, ਇਹ ਤੇ ਇਦਾਂ ਦੀ ਧਰਤੀ ਹੈ, ਇੱਥੇ ਛੇ ਰੁੱਤਾਂ ਆਉਂਦੀਆਂ। ਤੇ ਵੇਖੋ ਤੁਸੀਂ, ਨਾ ਇਹੋ ਜਿਹੀ ਮਿੱਟੀ ਕਿਤੇ ਹੈ, ਤੁਸੀਂ ਜੋ ਮਰਜ਼ੀ ਬੀਜ ਲਓ, ਇੱਥੇ ਸਭ ਕੁਝ ਹੋ ਜਾਂਦਾ। ਤੇ ਨਾ ਹੀ ਦੁਨੀਆ ਵਿੱਚ ਇੰਨਾ ਸਾਫ਼ ਪਾਣੀ ਹੈ ਕਿਤੇ। ਹੁਣ ਅਸੀਂ ਗੰਧਲਾ ਕਰ ਲਿਆ ਜਾਂ ਕੱਢ ਲਿਆ ਸਾਰਾ ਪਾਣੀ, ਉਹ ਤੇ ਗੱਲ ਵੱਖ ਹੈ, ਪਰ ਪੀਣ ਯੋਗ ਪਾਣੀ ਦੁਨੀਆ ਦੇ ਵਿੱਚ ਜੇ ਸਭ ਤੋਂ ਵਧੀਆ ਕਿਤੇ ਹੈ ਤੇ ਉਹ ਆ ਆਪਣਾ ਏਰੀਆ ਹੈ। ਦਿੱਲੀ ਤੱਕ ਹਰਿਆਣਾ ਪੈ ਜਾਂਦਾ, ਪੰਜਾਬ ਹੈ, ਨਹੀਂ ਤੇ ਪਾਣੀ ਪੀਣ ਵਾਲਾ ਨਹੀਂ ਹੈ ਕਿਤੇ। ਸਾਡੀ ਮਾੜੀ ਸੋਚ ਹੈ, ਮਾੜੇ ਕਰਮ ਨੇ। ਜੇ ਕਿਤੇ ਇਹ ਧਰਤੀ ਅਮਰੀਕਾ ਵਾਲਿਆਂ ਕੋਲ ਹੋਵੇ, ਉਹ ਤੇ ਪਾਣੀ ਕੱਢਣ ਨਾ, ਇਹਨੂੰ ਸਾਂਭ ਕੇ ਰੱਖ ਲੈਣ ਵੀ ਅੱਜ ਤੋਂ ਚਾਰ ਸੌ ਦੋ ਸੌ ਸਾਲ ਬਾਅਦ ਇਹਦੀ ਲੋੜ ਪੈਣੀ ਹੈ, ਪਾਣੀ ਬੋਤਲਾਂ 'ਚ ਵਿਕਣਾ ਹੈ। ਇਹ ਜਿਹੜਾ ਪਾਣੀ, ਜਦੋਂ ਉਹਨਾਂ ਕੋਲ ਤੇਲ ਹੈ ਨਾ ਅਮਰੀਕਾ ਵਾਲਿਆਂ ਕੋਲ, ਉਹ ਆਪਣਾ ਤੇਲ ਨਹੀਂ ਵਰਤ ਲਏ। ਅਮਰੀਕਾ ਵਾਲਿਆਂ ਨੇ ਆਪਣਾ ਤੇਲ ਸਾਂਭਿਆ ਹੋਇਆ, ਕੈਨੇਡਾ ਵਾਲਿਆਂ ਨੇ ਆਪਣਾ ਤੇਲ ਸਾਂਭਿਆ, ਤੇ ਇਦੋਂ ਅਰਬ ਕੰਟਰੀਆਂ ਖਾਲੀ ਕਰ ਰਹੇ ਨੇ ਤੇਲ, ਜਿਹੜਾ ਸਾਰਾ ਅਰਬ ਕੰਟਰੀ ਚੋਂ ਜਾ ਰਿਹਾ। ਤੇ ਇਸੇ ਤਰ੍ਹਾਂ ਪਾਣੀ ਜਿਨ੍ਹਾਂ ਨੂੰ ਜਿਨ੍ਹਾਂ ਕੋਲ ਹੋਵੇ ਤੇ ਤੇਲ ਤੋਂ ਵੀ ਜ਼ਰੂਰੀ ਹੈ। ਔਰ ਇਹ ਸੱਚ ਹੈ, ਆਉਣ ਵਾਲੇ ਸਮੇਂ ਵਿੱਚ ਤੇਲ ਨਾਲੋਂ ਮਹਿੰਗਾ ਪਾਣੀ ਹੋਣਾ। ਤੇਲ ਮਿਲ ਜਾਣਾ, ਪਾਣੀ ਨਹੀਂ ਮਿਲਣਾ। ਆ ਜਿਹੜਾ ਪਾਣੀ ਸਾਡੇ ਕੋਲ ਸੀ, ਸਾਡੇ ਕੋਲ ਤੇ ਏਡੀ ਕੁਦਰਤ ਦੀ ਕਿਰਪਾ ਸੀ। ਆ ਮੱਕੇ ਵਾਲੇ ਕਹਿੰਦੇ ਨੇ, ਇਸਲਾਮਿਕ ਲੋਕ ਹਨ ਜਿਹੜੇ, ਉਹ ਕਹਿੰਦੇ ਸਾਡੇ ਉੱਤੇ ਕਿਰਪਾ ਹੀ ਖੁਦਾ ਦੀ ਹੈ ਵੀ ਮੱਕਾ ਸੀ ਇੱਧਰਲੇ ਪਾਸੇ ਤੇ ਤਾਂ ਹੀ ਮੱਕਾ ਮਦੀਨਾ ਸਾਡੇ ਕੋਲ ਹੈ ਤੇ ਤਾਂ ਹੀ ਸਾਡੇ ਕੋਲੋਂ ਤੇਲ ਨਿਕਲਿਆ, ਤੇ ਤੇਲ ਹੋਣ ਕਰਕੇ ਹੀ ਸਾਡੀਆਂ ਜਿਹੜੀਆਂ ਕੰਟਰੀਜ਼ ਹਨ, ਦੇਸ਼ ਨੇ ਜਿਹੜੇ, ਇਹ ਤੇਲ ਕਰਕੇ ਹੀ ਤਰੱਕੀ ਕਰ ਰਹੇ ਆ, ਕਿਉਂਕਿ ਦੁਨੀਆ ਨੂੰ ਤੇਲ ਸਾਰਾ ਉੱਥੋਂ ਹੀ ਆ ਰਿਹਾ। ਹੁਣ ਆਹ ਦੁਬਈ ਵਾਲੇ ਪਾਸੇ ਵੇਖੋ ਕਿੰਨੇ ਅਮੀਰ ਲੋਕ ਨੇ, ਦੁਨੀਆ ਵਿੱਚ ਇਦਾਂ ਦੀਆਂ ਵਧੀਆ ਗੱਡੀਆਂ ਨਹੀਂ ਮਿਲਦੀਆਂ ਜਿੱਦਾਂ ਦੀਆਂ ਦੁਬਈ 'ਚ ਹਨ। ਇੰਨਾ ਇਹਨਾਂ ਕੋਲ ਪੈਸਾ ਹੈ, ਸਾਰੇ ਦਾ ਸਾਰਾ ਤੇਲ ਦਾ ਪੈਸਾ, ਧਰਤੀ ਚੋਂ ਤੇਲ ਨਿਕਲ ਰਿਹਾ, ਤੇਲ ਨਿਕਲ ਰਿਹਾ, ਤੇਲ ਨਿਕਲ ਰਿਹਾ। ਔਰ ਇਹ ਅੱਜ ਤੋਂ ਸੌ ਸਾਲ ਬਾਅਦ ਹੋਵੇ, ਪੰਜਾਹ ਸਾਲ ਬਾਅਦ ਹੋਵੇ, ਹੋ ਜਾਣਾ, ਉਹਦੀ ਕੀਮਤ ਪੈਣੀ ਹੈ ਜਿਨ੍ਹਾਂ ਕੋਲ ਪਾਣੀ ਹੋਇਆ। ਆਉਣ ਵਾਲੇ ਸਮੇਂ 'ਚ ਉਹਦੀ ਵੈਲਿਊ ਹੋਣੀ ਵੀ ਪਾਣੀ ਕਿਹਦੇ ਕੋਲ ਹੈ। ਤੇ ਜਦੋਂ ਉਹਦਾ ਉਹ ਟਾਈਮ ਆਉਣਾ, ਉਦੋਂ ਤੱਕ ਆਪਾਂ ਵੀ ਬੋਤਲਾਂ ਤੇ ਆ ਜਾਣਾ, ਪਾਣੀ ਸਾਡਾ ਵੀ ਥੱਲੇ ਤੁਰਿਆ ਹੀ ਜਾਂਦਾ। ਆ ਸਾਡੇ ਵੇਖਣ ਦੀ ਗੱਲ ਹੈ, ਜਦੋਂ ਮੈਂ ਨਿੱਕਾ ਜਿਹਾ ਸੀ ਤੇ ਸਾਡੇ ਪਿੰਡਾਂ ਦੇ ਵਿੱਚ ਕਦੇ ਖੂਹੀ ਅਸੀਂ ਵੇਖੀ ਨਹੀਂ ਸੀ। ਮੈਂ ਇੱਧਰ ਮੇਰੇ ਨਾਨਕੇ ਪਿੰਡ ਵੱਲ ਆਉਣਾ, ਅਤਾਲਾ ਇੱਥੇ ਘੱਗਾ ਸਮਾਣੇ ਦੇ ਨਾਲ, ਇੱਥੇ ਵੇਖਿਆ ਕਰੀਏ, ਇੱਥੇ ਤੀਹ ਚਾਲੀ ਫੁੱਟ ਡੂੰਘੀ, ਤੇ ਸਾਡੇ ਪਿੰਡਾਂ ਵੱਲ ਉੱਤੇ ਹੀ ਪੱਖਾ ਜਿਹਾ ਰੱਖਿਆ ਹੁੰਦਾ ਸੀ ਮੋਟਰ ਵਾਲਾ, ਤੇ ਸਾਡੇ ਤੇ ਵੀਹ ਫੁੱਟ ਤੇ ਪਾਣੀ ਆ ਜਾਂਦਾ ਸੀ। ਵੀਹ ਫੁੱਟ ਪੁੱਟਣਾ ਤੇ ਪਾਣੀ ਆ ਜਾਣਾ, ਬੋਰ ਏਦਾਂ ਹੀ ਲੱਗ ਜਾਂਦਾ ਸੀ। ਤੇ ਹੁਣ ਤੇ ਸਾਡੇ ਵਾਲੇ ਪਾਸੇ ਵੀ ਡੂੰਘੇ ਡੂੰਘੇ ਦੋ ਸੌ ਫੁੱਟ ਤਿੰਨ ਸੌ ਫੁੱਟ ਤੇ ਬੋਰ ਚਲੇ ਗਏ ਸਾਡੇ ਪਿੰਡਾਂ ਵਾਲੇ ਪਾਸੇ। ਤੇ ਇੱਥੇ ਪੰਜ ਸੌ ਫੁੱਟ ਡੂੰਘਾ ਬੋਰ ਹੋਇਆ, ਛੇ ਸੌ ਫੁੱਟ ਡੂੰਘੇ ਬੋਰ ਹੋਏ ਨੇ, ਜਿਹੜਾ ਕਿ ਤੁਸੀਂ ਸੱਤ ਅੱਠ ਦਸ ਫੁੱਟ ਤੇ ਵੀ ਪਾਣੀ ਨਿਕਲ ਆਉਂਦਾ ਸੀ। ਸਾਡੇ ਤੇ ਡੂੰਘਾ ਟੋਆ ਪੱਟ ਕੇ ਤੁਸੀਂ ਰਾਤ ਨੂੰ ਛੱਡ ਦਿਓ, ਸਵੇਰੇ ਪਾਣੀ ਦਾ ਭਰਿਆ ਹੁੰਦਾ ਸੀ। ਐਦਾਂ ਨਾ ਟੋਆ ਡੂੰਘਾ ਤਿੰਨ ਚਾਰ ਫੁੱਟ ਦਾ ਪਾਣੀ ਦਾ ਟੋਆ ਪੱਟ ਦੋ ਰਾਤ ਨੂੰ, ਸਵੇਰ ਨੂੰ ਪਾਣੀ ਭਰ ਜਾਂਦਾ ਸੀ ਉਹਦੇ 'ਚ। ਇੰਨਾ ਉੱਚਾ ਪਾਣੀ ਸੀ ਸਾਡਾ। ਤੇ ਹੁਣ ਵੇਖੋ ਪਾਣੀ ਕਿੰਨਾ ਡੂੰਘਾ ਚਲਿਆ ਗਿਆ। ਸੋ ਅਸਲ ਦੇ ਵਿੱਚ ਇਹ ਹੈ, ਬੇਕਦਰੇ ਕਦਰ ਨਹੀਂ ਜਾਣਦੇ, ਸਾਨੂੰ ਪਤਾ ਹੀ ਨਹੀਂ ਵੀ ਇਹ ਕੀ ਚੀਜ਼ ਹੈ। ਅਸੀਂ ਅਸਲ 'ਚ ਆਪਣੇ ਬਾਰੇ ਸੋਚਦੇ ਹਾਂ, ਅਸੀਂ ਆਉਣ ਵਾਲੀਆਂ ਨਸਲਾਂ ਬਾਰੇ ਨਹੀਂ ਸੋਚਦੇ। ਜਿਨ੍ਹਾਂ ਨੂੰ ਬੋਤਲਾਂ ਵਾਲਾ ਪੀਣਾ ਪਏਗਾ ਨਾ, ਉਹ ਸਾਡੇ ਹੀ ਪੜੋਤੇ ਹੋਣਗੇ, ਸਾਡਾ ਅੰਸ਼ ਹੋਣਾ, ਸਾਡਾ ਹੀ ਖੂਨ ਹੋਣਾ। ਤੰਗ ਤੇ ਅਸੀਂ ਸਾਰਿਆਂ ਨੇ ਹੋਣਾ ਹੀ ਹੈ, ਪਰ ਇਹਦੇ ਤੇ ਵਿਚਾਰ ਨਹੀਂ ਕਰਦੇ। ਤੇ ਸਰਕਾਰਾਂ ਕਿਤੇ ਰਾਹ ਬਣਾਉਣ, ਆ ਜੀਰੀਆਂ ਵਾਲਾ ਕੰਮ ਨਿਬੜੇ, ਕੋਈ ਚੰਗੀਆਂ ਫਸਲਾਂ ਹੋਰ ਆ ਜਾਣ, ਐਮ ਐਸ ਪੀ ਮਿਲੇ, ਰੇਟ ਪੂਰੇ ਮਿਲਣ, ਚੰਗੇ ਬੀਜ ਮਿਲਣ, ਸਾਰਾ ਪ੍ਰਬੰਧ ਹੋਵੇ, ਧਰਤੀ ਚੋਂ ਪਾਣੀ ਕੱਢਣਾ ਹੀ ਨਾ ਪਵੇ। ਥੋੜੇ ਪਾਣੀ ਨਾਲ ਜਿਹੜੀਆਂ ਫਸਲਾਂ ਹੋ ਸਕਣ, ਉਹ ਥੋੜੇ ਪਾਣੀ ਨਾਲ ਫਸਲਾਂ ਬੀਜੀਏ।
ਸਰਕਾਰਾਂ ਸੈਟਅਪ ਕਰ ਦੇਣ ਵੀ ਇਸ ਏਰੀਏ ਵਾਲੇ ਸਿਰਫ ਖੀਰਾ ਹੀ ਬੀਜਣਗੇ, ਇਸ ਏਰੀਏ ਵਾਲੇ ਮਟਰ ਬੀਜਣਗੇ, ਆਹ ਏਰੀਆ ਗੰਨਾ ਹੀ ਬੀਜੂ, ਆਹ ਏਰੀਆ ਮੱਕੀ ਬੀਜੂ, ਆਹ ਏਰੀਆ ਮੂੰਗੀ ਬੀਜੂ, ਆਹ ਏਰੀਆ ਛੋਲੇ ਬੀਜੂ। ਹਰ ਏਰੀਏ ਨੂੰ ਇੱਕ ਇੱਕ ਇਲਾਕੇ ਦੇ ਵਿੱਚ ਵੀ ਆਹ ਇਲਾਕਾ ਆਹੀ ਬੀਜੋ, ਪੂਰਾ ਰੇਟ ਦਿਆਂਗੇ। ਇੱਕ ਉਹਦਾ ਸੈਟਅਪ ਹੋਵੇ ਤੇ ਕਿਤੇ ਸਾਡੇ ਹੀ ਵੀ ਆਹ ਪਾਣੀ ਜਿਹੜੇ ਹਿਸਾਬ ਨਾਲ ਅਸੀਂ ਪਹਿਲਾਂ ਅਸੀਂ ਛੱਪੜ ਬਣਾਉਂਦੇ ਆ ਜੀ, ਜਦੋਂ ਜੀਰੀ ਲੱਗਦੀ ਹੈ ਨਾ ਤੇ ਪਹਿਲਾਂ ਉਹਨੂੰ ਵਾਹ ਕੇ ਚੰਗੀ ਤਰ੍ਹਾਂ ਫਿਰ ਉਹਦੇ ਉੱਤੇ ਸੁਹਾਗਾ ਮਾਰਿਆ ਜਾਂਦਾ, ਫਿਰ ਪਾਣੀ ਛੱਡਿਆ ਜਾਂਦਾ। ਜਿਵੇਂ ਨਾ ਮੱਛੀਆਂ ਰੱਖਣ ਲਈ ਲੋਕ ਛੱਪੜ ਬਣਾਉਂਦੇ ਆ, ਪਾਣੀ ਭਰਦੇ ਆ, ਤੇ ਜੀਰੀ ਵੀ ਐਂ ਲੱਗਦੀ ਆ। ਪਹਿਲਾਂ ਧਰਤੀ ਤੇ ਪਲਸਤਰ ਹੁੰਦਾ, ਫਿਰ ਪਾਣੀ ਕੱਢ ਕੇ ਉਹਦੇ 'ਚ ਭਰਿਆ ਜਾਂਦਾ, ਫਿਰ ਉਹਦੇ ਵਿੱਚ ਆਪਾਂ ਜੀਰੀ ਲਾਉਂਦੇ ਆ। ਉਹ ਪਾਣੀ ਜਿਹੜਾ ਉਹ ਧਰਤੀ ਦੇ ਵਿੱਚ ਨਹੀਂ ਜਾ ਰਿਹਾ ਤੇ ਬੜੀ ਵੱਡੀ ਜਿਹੜੀਆਂ ਦਵਾਈਆਂ ਪਾ ਪਾ ਕੇ ਜਿਹੜਾ ਪਾਣੀ ਵੀ ਧਰਤੀ ਦੇ ਵਿੱਚ ਭੇਜ ਰਹੇ ਆ, ਉਹ ਹੋਰ ਨੁਕਸਾਨ ਹੋ ਰਿਹਾ। ਜਿਹੜੀਆਂ ਦਵਾਈਆਂ ਪਾ ਪਾ ਕੇ ਅਸੀਂ ਹੋਰ ਥੱਲੇ ਭੇਜ ਰਹੇ ਹਾਂ। ਸੋ ਕਿੰਨਾ ਸੋਹਣਾ ਆ ਜਿਹੜਾ ਦੇਸ਼ ਪੰਜਾਬ ਸੀ ਨਾ ਸਾਡਾ, ਇਹ ਜਿਹੜੀ ਧਰਤੀ ਸੀ ਇਹ ਤੇ ਬੜੀ ਕਰਮਾਂ ਵਾਲੀ ਸੀ। ਆਹ ਜਗ੍ਹਾ ਜਿਹੜੀ ਸੀ ਨਾ, ਇੱਥੇ ਤੇ ਜਿੰਨੇ ਤਰ੍ਹਾਂ ਦੇ ਫਲ, ਜਿੰਨੇ ਤਰ੍ਹਾਂ ਦੇ ਫਰੂਟ, ਜਿੰਨੇ ਤਰ੍ਹਾਂ ਦੀਆਂ ਫਸਲਾਂ, ਜਿੰਨੇ ਤਰ੍ਹਾਂ ਦਾ ਪਾਣੀ, ਜਿੰਨੇ ਤਰ੍ਹਾਂ ਦਾ ਇੱਥੇ ਵੈਦਰ ਸੀ। ਕੈਨੇਡਾ ਵਾਲਿਆਂ ਨੂੰ ਪੁੱਛ ਲਓ, ਹੁਣ ਠੰਡ ਸਟਾਰਟ ਹੋ ਜਾਣੀ ਉੱਥੇ, ਆ ਰਹਿ ਗਿਆ ਮਹੀਨਾ ਹੀ ਰਹਿ ਗਿਆ, ਅਗਸਤ ਲੰਘ ਜਾਣ ਦਿਓ, ਸਤੰਬਰ ਤੋਂ ਠੰਡ ਚੱਲ ਪੈਂਦੀ ਹੈ। ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਤੱਕ ਤੁਸੀਂ ਹਿਸਾਬ ਲਾ ਲਓ ਵੀ ਅੱਠ ਮਹੀਨੇ ਬਰਫ਼ ਹੀ ਬਰਫ਼, ਬਰਫ਼ ਹੀ ਬਰਫ਼, ਸਾਰੇ ਕੈਨੇਡਾ 'ਚ ਬਰਫ਼ ਹੀ ਬਰਫ਼। ਬਰਫ਼ ਬੰਦੇ ਨੂੰ ਇੱਕ ਦਿਨ ਸੋਹਣੀ ਲੱਗਦੀ, ਦੋ ਦਿਨ ਸੋਹਣੀ ਲੱਗਦੀ, ਆਪਾਂ ਨੂੰ ਤੇ ਵਧੀਆ ਲੱਗਦੀ ਵੀ ਰੂੰ ਜਿਹਾ ਡਿੱਗ ਰਿਹਾ, ਪਰ ਚਾਰ ਕੁ ਦਿਨਾਂ 'ਚ ਮਨ ਅੱਕ ਜਾਂਦਾ। ਪੰਜ ਸੱਤ ਦਿਨਾਂ 'ਚ ਅਗਲਾ ਕਹਿੰਦਾ ਇਹ ਪਾਣੀ ਪਾਣੀ ਜਿਹਾ ਹਰ ਪਾਸੇ ਹੋਈ ਜਾਂਦਾ, ਕਲਾਉਡੀ ਵੈਦਰ ਰਹਿੰਦਾ। ਹੁਣ ਮੈਂ ਉਧਰ ਰਿਹਾ ਅਮਰੀਕਾ 'ਚ ਪਿੱਛੇ ਦੋ ਮਹੀਨੇ ਜਦੋਂ ਇਲਾਜ ਲਈ ਗਿਆ ਸੀ, ਤੇ ਉੱਥੇ ਮੈਂ ਵੇਖਿਆ ਦੋ ਮਹੀਨੇ ਦੋ ਮਹੀਨੇ ਉੱਥੇ ਮੀਂਹ ਪੈਂਦਾ ਰਿਹਾ। ਮੈਂ ਦੋ ਮਹੀਨੇ ਰਿਹਾ ਸੱਠ ਦਿਨ, ਤੇ ਸੱਠ ਦਿਨਾਂ ਦੇ ਵਿੱਚ ਤਿੰਨ ਚਾਰ ਦਿਨ ਇਦਾਂ ਦੇ ਹੋਣਗੇ ਜਦੋਂ ਦੁਪਹਿਰੇ ਧੁੱਪ ਲੱਗੀ ਵੇਖੀ ਨਹੀਂ ਤੇ ਮੀਂਹ ਹੀ ਮੀਂਹ। ਸਿਆਟਲ ਦਾ ਏਰੀਆ ਬਰਸਾਤ ਹੀ ਨਹੀਂ ਹਟਦੀ, ਤੇ ਹਰ ਵੇਲੇ ਬੱਦਲ ਜਿਹਾ, ਅੰਦਰ ਵੜੇ ਰਹੋ ਵੜੇ ਰਹੋ, ਹੀਟਰ ਚੱਲੀ ਜਾਂਦੇ ਨੇ। ਹੀਟ, ਉਹ ਹੀਟ ਤੁਹਾਡਾ ਦਿਮਾਗ ਵੈਸੇ ਖਰਾਬ ਕਰ ਦਿੰਦਾ ਤੇ ਡਿਪਰੈਸ਼ਨ ਹੀ ਹੋਣਾ ਫਿਰ ਅੰਦਰ ਵੜ ਵੜ ਕੇ ਵੜ ਵੜ ਕੇ ਅੰਦਰ ਹੀ ਬੈਠੇ ਰਹੋ ਬੈਠੇ ਰਹੋ, ਗਰਮੀ ਜੀ, ਉਹ ਹੀਟਰ ਜਿਹਾ ਚੱਲੀ ਜਾਂਦਾ, ਨਕਲੀ ਹਵਾ ਸਾਰਾ ਕੁਝ, ਤੇ ਡਿਪਰੈਸ ਹੋਈ ਜਾਂਦਾ ਬ੍ਰੇਨ ਫਿਰ ਸਾਡਾ ਅੰਦਰ ਬਹਿ ਬਹਿ ਕੇ ਬਹਿ ਬਹਿ ਕੇ। ਤੇ ਸਾਡੀ ਤੇ ਧਰਤੀ ਇਦਾਂ ਦੀ ਸੀ, ਕਿਤੇ ਬੋਹੜਾਂ ਦੇ ਥੱਲੇ ਬਹਿਣਾ, ਦਰਖਤਾਂ ਦੇ ਥੱਲੇ। ਅੱਜ ਕੱਲ੍ਹ ਵੀ ਤੁਸੀਂ ਵੇਖੋ ਕਦੇ ਸ਼ਾਮ ਨੂੰ ਕਿਤੇ ਅੱਧਾ ਘੰਟਾ ਬਹਿ ਜਾਓ, ਨਜ਼ਾਰਾ ਆਉਂਦਾ, ਅਜੇ ਵੀ ਇੰਨੀ ਗਰਮੀ 'ਚ।
ਇੱਥੇ ਠੰਡ ਇੰਨੀ ਨਹੀਂ ਪੈਂਦੀ ਵੀ ਅਸੀਂ ਬਾਹਰ ਨਾ ਨਿਕਲ ਸਕੀਏ। ਦਸੰਬਰ ਦੀ ਠੰਡ ਵੀ ਹੁੰਦੀ ਹੈ ਤਾਂ ਵੀ ਕੱਪੜਾ ਲੈ ਕੇ ਮੋਟਾ ਜਿੰਨੀ ਮਰਜ਼ੀ ਸੈਰ ਕਰ ਲਓ ਤੁਸੀਂ। ਲੋਕ ਸਾਰਾ ਸਾਰਾ ਕੰਮ ਬਾਹਰ ਕਰਦੇ ਆ। ਇੱਥੇ ਠੰਡ ਵੀ ਹਿਸਾਬ ਦੀ ਪੈਂਦੀ ਹੈ, ਗਰਮੀ ਪੈਂਦੀ ਹੈ, ਦੋ ਮਹੀਨੇ ਗਰਮੀ ਹੈ, ਇਹ ਪਵੀ ਪੈ ਰਹੀ ਹੈ, ਖਰੇ ਕਿੰਨੀਆਂ ਬਿਮਾਰੀਆਂ ਸਾਡੀਆਂ ਨਿਕਲ ਜਾਂਦੀਆਂ। ਅੱਜ ਕੱਲ੍ਹ ਟੈਸਟ ਕਰਾ ਲਓ ਬੀਬੀਓ, ਕੋਲੈਸਟਰੋਲ ਵੀ ਥੋੜ੍ਹਾ ਜਿਹਾ ਠੀਕ ਹੋ ਗਿਆ ਹੋਣਾ, ਯੂਰਿਕ ਐਸਿਡ ਵੀ ਠੀਕ, ਸ਼ੂਗਰ ਵੀ ਠੀਕ। ਦਸੰਬਰ 'ਚ ਪਿੰਨੀਆਂ ਨੇ ਫੇਰ ਤਾਂ ਕਰ ਦੇਣਾ ਸਾਰਾ ਕੁਝ। ਆਪਾਂ ਨਵੰਬਰ ਚੜ੍ਹਿਆ ਨਹੀਂ, ਪਿੰਨੀਆਂ ਸਟਾਰਟ ਕਰ ਦੇਣੀਆਂ, ਖੋਆ ਮਾਰ ਲੈਣਾ, ਉਹ ਸਾਰਾ ਕੁਝ ਅੱਪ ਚਲੇ ਜਾਂਦਾ, ਪਸੀਨਾ ਸਾਡਾ ਨਿਕਲਦਾ ਨਹੀਂ। ਇੱਥੇ ਵਾਲਾ ਵੈਦਰ ਕਿਤੇ ਧਰਿਆ ਪਿਆ ਸੀ, ਗੁਰੂਆਂ ਪੀਰਾਂ ਦੀ ਧਰਤੀ ਸੀ। ਇੱਧਰ ਨੂੰ ਜਾਂਦੇ ਆ, ਇੱਥੇ ਗੁਰੂ ਤੇਗ ਬਹਾਦਰ ਸਾਹਿਬ ਆਏ ਆ। ਇੱਧਰ ਨੂੰ ਜਾਂਦੇ ਆ, ਇੱਥੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਆ। ਆ ਸ਼ਹੀਦੀ ਧਰਤੀ ਹੈ ਜਿਹੜੀ ਇੱਥੇ। ਆ ਗਾਂਹ ਨੂੰ ਲੰਘ ਜਾਂਦੇ ਆ, ਇੱਥੇ ਦਸਵੇਂ ਪਾਤਸ਼ਾਹ ਆਏ। ਆਹ ਥਾਂ ਤੇ ਆ ਜਾਓ, ਗੁਰੂ ਨਾਨਕ ਦੇ ਚਰਨ ਪਏ। ਜਿੱਧਰ ਨੂੰ ਜਾਂਦੇ ਆ ਵੇਖੋ ਕਿਆ ਮਾਹੌਲ ਸੀ। ਤੇ ਨਜ਼ਰਾਂ ਇਸ ਧਰਤੀ ਤੇ ਸਭ ਦੀਆਂ ਹੀ ਰਹੀਆਂ ਪਹਿਲੇ ਦਿਨ ਤੋਂ ਲੈ ਕੇ। ਪੰਜਾਬ ਸਭ ਦੀ ਅੱਖ 'ਚ ਰੜਕਦਾ ਰਿਹਾ। ਤੇ ਪੰਜਾਬ ਪੰਜਾਬ ਵਿੱਚ ਪੈਦਾ ਹੋਣਾ ਸਾਨੂੰ ਮਾਣ ਹੋਣਾ ਚਾਹੀਦਾ ਸੀ। ਅਸੀਂ ਇਸ ਧਰਤੀ ਨੂੰ ਸਾਂਭਦੇ, ਇੱਥੋਂ ਦੇ ਵਾਯੂ ਮੰਡਲ ਨੂੰ ਸਾਂਭ ਕੇ ਰੱਖਦੇ, ਇੱਥੋਂ ਦੇ ਦਰਖਤ ਸਾਂਭਦੇ, ਇੱਥੋਂ ਦੀ ਹਰ ਚੀਜ਼ ਸਾਂਭਣ ਵਾਲੀ ਸੀ। ਵੱਡੇ ਵੱਡੇ ਬਰੋਟੇ ਅੱਜ ਕੱਲ੍ਹ ਪਿੱਪਲ ਉਹ ਤੇ ਦਿਸਦੇ ਹੀ ਨਹੀਂ ਕਿਤੇ, ਜਿੱਥੇ ਪੀਂਘਾਂ ਪੈਂਦੀਆਂ ਹੁੰਦੀਆਂ ਸੀ। ਅਸੀਂ ਤੇ ਕਰਮਾਂ ਵਾਲੇ ਸਮਝਦੇ ਹਾਂ ਕਿ ਦਸ ਕੁ ਸਾਲ ਪਹਿਲਾਂ ਪੈਦਾ ਹੋ ਗਏ। ਮੈਂ ਤਰਾਸੀ 'ਚ ਜੰਮਿਆ, ਜੇ ਤਰਾਨਵੇਂ 'ਚ ਜੰਮਦਾ ਤੇ ਮੈਂ ਬੋਹੜ ਵੇਖਣਾ ਹੀ ਨਹੀਂ ਸੀ। ਮੈਂ ਖੇਤ ਰੋਟੀ ਕਿਵੇਂ ਲੈ ਕੇ ਜਾਂਦੇ ਆ, ਮੈਂ ਤੇ ਵੇਖਣਾ ਹੀ ਨਹੀਂ ਸੀ। ਫੋਨਾਂ ਤੋਂ ਬਿਨਾਂ ਜ਼ਿੰਦਗੀ ਕਿਵੇਂ ਹੁੰਦੀ ਸੀ, ਅਸੀਂ ਤੇ ਵੇਖਣੀ ਨਹੀਂ ਸੀ। ਟੀਵੀ ਨਹੀਂ ਸੀ ਹੁੰਦਾ, ਲਾਈਟ ਬਹੁਤ ਘੱਟ ਆਉਂਦੀ ਹੁੰਦੀ ਸੀ। ਬਾਹਰ ਇਕੱਠੇ ਕਿੱਦਾਂ ਬਹੀਦਾ ਹੁੰਦਾ ਸੀ, ਦਰਖਤਾਂ ਥੱਲੇ ਬੈਠਣ ਦਾ ਮਾਹੌਲ ਕੀ ਹੁੰਦਾ ਸੀ, ਅਸੀਂ ਤੇ ਵੇਖਣਾ ਹੀ ਨਹੀਂ ਸੀ ਜੇ ਕਿਤੇ ਦਸ ਸਾਲ ਬਾਅਦ ਜੰਮਦੇ। ਅਸੀਂ ਤੇ ਸ਼ੁਕਰ ਕਰਦੇ ਹਾਂ ਵੀ ਮੈਂ ਤਰਾਸੀ 'ਚ ਜੰਮਿਆ, ਮੈਂ ਪੁਰਾਣਾ ਕਲਚਰ ਸਾਰਾ ਵੇਖਿਆ, ਤੀਆਂ ਲੱਗਦੀਆਂ ਵੇਖੀਆਂ ਜਦੋਂ ਛੋਟਾ ਜਿਹਾ ਸੀ। ਤੇ ਵੇਖਦਿਆਂ ਵੇਖਦਿਆਂ ਹੀ ਤੀਆਂ ਹਟ ਗਈਆਂ, ਵੇਖਦਿਆਂ ਵੇਖਦਿਆਂ ਹੀ ਉਹ ਰੌਣਕਾਂ ਹਟ ਗਈਆਂ, ਵੇਖਦਿਆਂ ਵੇਖਦਿਆਂ ਹੀ ਪੱਖੇ ਲਾ ਕੇ ਉਹ ਜਿਹੜਾ ਦਸ ਦਸ ਮੰਜੇ ਡਾਹ ਕੇ ਪੈਂਦੇ ਸੀ ਉਹ ਹਟ ਗਿਆ, ਵੇਖਦਿਆਂ ਵੇਖਦਿਆਂ ਹੀ ਸਾਂਝੇ ਘਰ ਹਟ ਗਏ।